ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਰੇ ਵੀਰਾਂ ਨੂੰ ਪਤਾ ਹੈ ਵੀ ਆਪਣੇ ਕਈ ਦਿਨਾਂ ਤੋਂ ਹਰੀਕੇ ਪੱਤਨ ਮਿਸਲ ਸਤਲੁਜ ਤੇ ਹੜ੍ਹ ਪੀੜਤ ਕਿਸਾਨ ਮਜ਼ਦੂਰ ਕਿਸਾਨ ਸੰਘਰਸ਼ ਕਮੇਟੀ ਵੱਲੋਂ ਇੱਥੇ ਕੈਂਪ ਲਾਇਆ ਗਿਆ। ਸੋ ਸਾਡਾ ਇਹ ਕੈਂਪ ਲਾਉਣ ਦਾ ਮਤਲਬ ਇਹ ਹੈ ਵੀ ਆਪਾਂ ਸਪਲਾਈ ਸਹੀ ਕਰੀਏ, ਵੀ ਪਿੰਡ ਘਰਾਂ ਤੱਕ ਪਹੁੰਚੇ ਜਿਹੜੇ ਪਾਣੀ 'ਚ ਡੁੱਬੇ ਹੋਏ ਆ। ਆਪਣੇ ਹੁਣ ਦੇਖਣ ਨੂੰ ਕੀ ਆਉਂਦਾ ਵੀ ਲੋਕ ਇੱਥੇ ਆਪਣੇ ਜਿਹੜੀ ਸੰਗਤ ਹੈ ਪੂਰੇ ਭਾਵੁਕ ਤੌਰ ਤੇ ਆਉਂਦੀ ਆ, ਉਹ ਟਰਾਲਿਆਂ ਦੇ ਟਰਾਲੇ ਆਉਂਦੇ ਆ ਤੇ ਜਦੋਂ ਅੰਦਰ ਜਾਂਦੇ ਆ ਤਾਂ ਉਹ ਉੱਥੇ ਮਤਲਬ ਸਹੀ ਤਰੀਕੇ ਨਾਲ ਵੰਡਿਆ ਨਹੀਂ ਜਾਂਦਾ। ਜਿਨ੍ਹਾਂ ਨੂੰ ਲੋੜ ਨਹੀਂ ਉਹ ਚੱਕ ਚੱਕ ਲਈ ਜਾਂਦੇ ਆ ਤੇ ਜਿਨ੍ਹਾਂ ਨੂੰ ਲੋੜ ਆ ਉਹ ਵਿਚਾਰੇ ਆਵਾਜ਼ਾਂ ਮਾਰੀ ਜਾਂਦੇ ਆ। ਹੁਣ ਆਪਾਂ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਇੱਕ ਗੱਲ ਸਮਝੋ ਵੀ ਜਿਹੜੇ ਘਰ ਪਾਣੀ 'ਚ ਡੁੱਬੇ ਆ ਉੱਥੇ ਟਰੈਕਟਰ ਵੀ ਨਹੀਂ ਜਾਂਦੇ ਤੇ ਉਹ ਵਿਚਾਰੇ ਥੋੜੇ ਬਹੁਤ ਤਾਂ ਬਾਹਰ ਆ ਜਾਂਦੇ ਆ। ਉਹ ਕਈ ਵਾਰੀ ਉਹ ਸੰਗਦੇ ਮੰਗਦੇ ਵੀ ਨਹੀਂ ਗੇ ਕਿਉਂਕਿ ਉਹਨਾਂ ਦੀ ਮਜਬੂਰੀ ਆ, ਮੰਗਣਾ ਬਹੁਤ ਔਖਾ, ਤੇ ਉਹ ਮੰਗਦੇ ਨਹੀਂ ਤੇ ਜਿਹੜੇ ਮੰਗਦੇ ਆ ਉਹ ਸਹੀ ਨਹੀਂ। ਤੁਸੀਂ ਇੱਕ ਗੱਲ ਇੱਥੋਂ ਹੀ ਹਿਸਾਬ ਲਾ ਲਓ, ਸਾਡਾ ਜਿਹੜਾ ਕੈਂਪ ਲੱਗਿਆ, ਇੱਕ ਤਾਂ ਸਾਡੇ ਨੰਬਰ ਦਿੱਤੇ ਆ, ਇੱਕ ਸਾਡਾ ਕੋਡ ਦਿੱਤਾ। ਇਹਦੇ ਤੇ ਪਹਿਲੀ ਗੱਲ ਤਾਂ ਬੇਨਤੀ ਹੈ ਵੀਰੇ, ਕੋਈ ਪੈਸੇ ਪਾਉਣ ਵਾਸਤੇ ਨਹੀਂ ਮਤਲਬ ਨੰਬਰ ਦਿੱਤੇ, ਇਹ ਨੰਬਰ ਦਿੱਤੇ ਸੰਪਰਕ ਕਰਨ ਵਾਸਤੇ, ਕੋਡ ਦਿੱਤਾ ਲੋਕੇਸ਼ਨ ਵਾਸਤੇ। ਸੋ ਕੋਈ ਵੀਰ ਇਹ ਨੰਬਰਾਂ ਤੇ ਪਹਿਲੀ ਗੱਲ ਪੈਸੇ ਨਾ ਪਾਇਓ, ਇੱਕ ਸੰਪਰਕ ਕਰ ਸਕਦੇ ਆ, ਤੁਹਾਨੂੰ ਅਸੀਂ ਸਹੀ ਗਾਈਡ ਕਰ ਸਕਦੇ ਆ। ਦੂਸਰੀ ਗੱਲ ਹੈ ਵੀ ਸਾਡੇ ਕੋਲੇ ਬੋਟਾਂ ਦਾ ਪ੍ਰਬੰਧ ਆ, ਜਿਹੜੇ ਕਰਕੇ ਅਸੀਂ ਵੀਡੀਓ ਬਣਾ ਰਹੇ ਆ ਵੀ ਜਿਹੜਾ ਕੋਈ ਵੀਰ ਆਉਣਾ ਚਾਹੁੰਦਾ ਹੈ, ਆਪਦੀ ਮਿਹਨਤ ਨਾਲ ਅਗਲੇ ਦਾ ਟੈਲੀਫੋਨ ਇਕੱਠਾ ਕੀਤਾ, ਦਸਵਾਂ ਦਸਵੰਧ ਇਕੱਠਾ ਕੀਤਾ, ਉਹਨਾਂ ਨੂੰ ਵੀ ਹੁੰਦਾ ਵੀ ਸਹੀ ਥਾਂ ਪਹੁੰਚੇ। ਉਹ ਤਾਂ ਹੀ ਪਹੁੰਚ ਸਕਦਾ ਜੇ ਤੁਸੀਂ ਬੇੜੀ ਰਾਹੀਂ ਜਾਓਗੇ, ਬੋਟ ਰਾਹੀਂ ਜਾਓਗੇ। ਸਾਡੇ ਕੋਲੇ ਤੁਸੀਂ ਆ ਸਕਦੇ ਆ, ਸਾਡੇ ਕੋਲੇ 2 ਤੋਂ 3 ਬੋਟਾਂ ਦਾ ਪ੍ਰਬੰਧ ਹੈ, ਅਸੀਂ ਤੁਹਾਨੂੰ ਬੋਟਾਂ ਤੇ ਲੈ ਜਾਵਾਂਗੇ। ਤੁਹਾਡੇ ਚੋਂ 2 ਜਾਂ 3 ਬੰਦੇ ਉਹ ਬੋਟ ਦੇ ਵਿੱਚ ਬੈਠ ਕੇ ਅੰਦਰ ਰਾਸ਼ਨ ਦੇ ਸਕਦੇ ਆ। ਵਾਰੋ ਵਾਰੀ ਤੁਸੀਂ ਆਪਦੇ ਆਪ ਹੀ ਤੁਸੀਂ ਟੀਮਾਂ ਬਣਾ ਲਿਓ, ਆਪ ਹੀ ਤੁਸੀਂ ਡਿਊਟੀਆਂ ਲਾ ਲਿਓ, ਅਸੀਂ ਤੁਹਾਨੂੰ ਸਹੀ ਟਿਕਾਣੇ ਤੇ ਲਾ ਸਕਦੇ ਆ, ਅਸੀਂ ਆਪਦੀ ਬੋਟ ਦੇ ਸਕਦੇ ਆ। ਸਾਡਾ ਵੀ ਪ੍ਰਬੰਧ ਚੱਲੀ ਜਾਂਦਾ, ਸਾਡਾ ਵੀ ਰਾਸ਼ਨ ਚੱਲੀ ਜਾਂਦਾ ਤੇ ਜਿਹੜਾ ਕੋਈ ਵੀਰ ਆਪਦੀ ਕੋਈ ਮਿਹਨਤ ਕਰਕੇ ਹੋਰ ਕਰਨਾ ਚਾਹੁੰਦਾ ਸੇਵਾ, ਉਹ ਵੀ ਕਰ ਸਕਦਾ। ਸੋ ਮੇਰੀ ਬੇਨਤੀ ਸਾਰਿਆਂ ਨੂੰ ਇਹੀ ਆ ਬਈ ਬਹੁਤ ਮਿਹਨਤ ਨਾਲ ਤੁਸੀਂ ਆ ਰਹੇ ਹੋ। ਮੈਂ ਤਾਂ ਇੰਨਾ ਸੋਚ ਰਿਹਾ ਵੀ 200-200 ਕਿਲੋਮੀਟਰ ਤੋਂ ਟਰਾਲੇ ਮਿੱਟੀ ਤੇ ਆ ਰਹੇ ਆ, ਸੋ ਇੰਨਾ ਜਜ਼ਬਾ, ਸੋ ਇਹ ਜਜ਼ਬਾ ਆਪਣੇ ਸਿੱਖਾਂ 'ਚ ਹੀ ਆਇਆ, ਇਹ ਬਾਬੇ ਨਾਨਕ ਨੇ ਹੀ, ਬਾਬੇ ਨਾਨਕ ਤੋਂ ਹੀ ਆਇਆ। ਜਿਵੇਂ ਹੁਣ ਕਈ ਕਹਿ ਦਿੰਦੇ ਆ ਵੀ ਲੰਗਰ ਕਿਵੇਂ ਲੱਗੀ ਜਾਂਦਾ, ਕਿਵੇਂ ਚੱਲੀ ਜਾਂਦਾ ਕੰਮ। ਜੇ ਗੁਰੂ ਸਾਹਿਬ ਨੇ 20 ਰੁਪਈਆਂ ਦਾ ਲੰਗਰ ਲਾਇਆ ਤੇ ਜਦੋਂ ਘਰੇ ਆਏ ਤੇ ਉਹਨਾਂ ਦੇ ਪਿਤਾ ਜੀ ਵੱਲੋਂ ਗਾਲਾਂ, ਕਹਿੰਦੇ ਗਾਲਾਂ ਕਹਿ ਸ਼ਬਦ ਕਹਿ ਨਾ ਵੀ ਝਟਕਾਂ ਮਿਲੀਆਂ, ਝਟਕਾਂ ਮਿਲੀਆਂ ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਮੇਥੋਂ ਭੁੱਖੇ ਨਹੀਂ ਦੇਖੇ ਜਾਂਦੇ। ਹੁਣ ਉਹੀ ਗੱਲ ਆਪਣੇ ਤੇ ਆਪਾਂ ਵੀਡੀਓ ਵੇਖਦੇ ਆ, ਆਪਾਂ ਕਹਿ ਦਿੰਦੇ ਆ ਯਾਰ ਜਦੋਂ ਕੋਈ ਵੀਡੀਓ ਦਾਸ ਕਰਦੀ ਆ ਮਨ ਨੂੰ, ਆਪਾਂ ਟਰਾਲਾ ਖਿੱਚ ਦਿੰਦੇ ਆ। ਸੋ ਇਹ ਤਾਂ ਖਿੱਚਦੇ ਆ ਕਿਉਂਕਿ ਬਾਬੇ ਨਾਨਕ ਦੇ ਆਪਾਂ ਸਿੱਖ ਹਾਂ। ਇਹ ਆਪਣੇ ਕੋਈ ਯੂਪੀ ਤੋਂ ਨਹੀਂ ਆਇਆ ਟਰਾਲਾ, ਆਪਣੇ ਕੋਈ ਕਲਕੱਤਿਓਂ ਨਹੀਂ ਆਇਆ, ਆਪ ਕਿਉਂ ਪੰਜਾਬ 'ਚ ਹੀ ਕਿਉਂ ਆ ਰਹੇ ਆ? ਕਿਉਂ ਜਿਹੜੇ ਗੁਰੂ ਨਾਨਕ ਦੇ ਸਿੱਖ ਆ ਉਹਨਾਂ 'ਚ ਹੀ ਉਹ ਭਾਵਨਾ, ਉਹਨਾਂ 'ਚ ਹੀ ਉਹ ਚਿੰਗਾਰੀ ਆ, ਉਹਨਾਂ ਦੀ ਉਹ ਗੁਰੂ ਸਾਹਿਬ ਦੀ ਸਿੱਖਿਆ ਤੋਂ ਤਾਂ ਆ ਰਹੇ ਆ। ਸੋ ਥੋੜੀ ਜਿਹੜੀ ਦਸਵਾਂ ਦਸੌਂਦ ਆਉਂਦਾ ਵੀਰੋ, ਉਹਨੂੰ ਸਹੀ ਥਾਂ ਪਹੁੰਚ ਸਕੀਏ ਤੇ ਤਾਂ ਤੁਸੀਂ ਸੰਪਰਕ ਕਰ ਸਕਦੇ ਆ। ਤੁਹਾਨੂੰ ਅਸੀਂ ਬੋਟਾਂ ਵੀ ਦੇ ਦਾਂਗੇ ਤੇ ਤੁਸੀਂ ਟੀਮਾਂ ਬਣਾ ਕੇ ਆਪਾਂ ਵਧੀਆ ਤਰੀਕੇ ਨਾਲ ਇਹਨਾਂ ਦੀ ਮਦਦ ਕਰ ਸਕਦੇ ਹਾਂ।
ਹੋਰ ਕੁਛ ਵੀਰ ਕਹਿਣਾ ਤੁਸੀਂ ਚਾਹੁੰਦੇ?
ਇਸ ਤਰ੍ਹਾਂ ਵੀਰੇ ਕਹਿਣਾ ਚਾਹੁੰਦੇ ਕਿ ਜਿਹੜੇ ਹੁਣ ਕਿਸਾਨ ਆ ਰਹੇ ਨੇ, ਉਹ ਤੁਰੰਤ ਪਹਿਲਾਂ ਹੀ ਸੰਪਰਕ ਕਰਨ ਤਾਂ ਜੋ ਉਹਨਾਂ ਨੂੰ ਅਸੀਂ ਦੱਸ ਸਕੀਏ ਕਿ ਆਹ ਸਮਾਨ ਦੀ ਹੁਣ ਮੌਜੂਦਾ ਲੋੜ ਆ ਤੇ ਉਹ ਸਾਨੂੰ ਸੰਪਰਕ ਕਰਕੇ ਆਉਣਾ।
ਇੱਕ ਵੀਰੇ ਤੂੜੀ ਦੀ ਜਿਹੜੀ ਹੈਗੀ ਆ, ਤੂੜੀ ਲਾਹੁਣੀ ਬਹੁਤ ਔਖੀ ਆ। ਤੂੜੀ ਕਿਉਂਕਿ ਪਾਣੀ ਹੈਗਾ, ਤੂੜੀ ਸਮੱਸਿਆ। ਇਹ ਤੁਸੀਂ ਫੀਡ ਭੇਜ ਸਕਦੇ ਆ, ਚੋਕਰ ਭੇਜ ਸਕਦੇ ਆ, ਰਾਸ਼ਨ ਦੀਆਂ ਕਿੱਟਾਂ, ਮਤਲਬ ਖੰਡ, ਉਹਦੇ 'ਚ ਹੋ ਗਈ, ਚਾਹ ਪੱਤੀ ਹੋ ਗਈ, ਦਾਲਾਂ ਹੋ ਗਈਆਂ, ਕੋਈ ਤੇਲ ਦੀ ਬੋਤਲ ਹੋ ਗਈ, ਇਹੋ ਜਿਹਾ ਸਮਾਨ ਆ। ਤੇ ਸਾਡੇ ਨਾਲ ਸੰਪਰਕ ਕਰਨ ਦਾ ਮਤਲਬ ਇਹ ਆ ਵੀ ਅਸੀਂ ਨਾ ਦਿਨ ਜੇ ਮਤਲਬ ਇੱਕ ਹੋ ਜਾਂਦਾ ਵੀ ਅੱਜ 10 ਟਰਾਲੇ ਆਉਣੇ ਆ, 10 ਟਰਾਲੇ ਫਿਰ ਬੋਟਾਂ ਤੇ ਭੇਜਣੇ ਬਹੁਤ ਔਖੇ ਆ, ਵੀ ਉਹ ਵਾਰੋ ਵਾਰੀ ਅੱਜ 8-10 ਭੇਜ ਸਕਦੇ ਆ। ਉਹ ਜੇ ਤੁਸੀਂ ਇਕੱਠੇ ਆਓਗੇ ਫਿਰ ਉਹ ਸਾਰਾ ਸਟਾਕ ਹੋ ਜਾਊਗਾ। ਤੇ ਅਸੀਂ ਵੀ ਵਾਰੋ ਵਾਰੀ ਅੱਜ ਤੁਸੀਂ ਆਏ, ਕੱਲ੍ਹ ਫਿਰ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਨੂੰ ਦਿਨਾਂ ਦੇ ਹਿਸਾਬ ਨਾਲ ਸੱਦੀ ਜਾਵਾਂਗੇ। ਇੰਨੀ ਕੁ ਸਾਡੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।